PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਨਾਨਕਸਾਹੀ ਸਿੱਖ ਸੇਵਾ ਸੋਸਾਇਟੀ ਰਜਿਸਟਰਡ ਧਾਰੀਵਾਲ ਦੀ ਹੋਈ ਮੀਟਿੰਗ। 14 ਮਾਰਚ ਨੂੰ ਮਨਾਇਆ ਜਾਵੇਗਾ ਨਵਾਂ ਸਾਲ। ਸਿੱਖ ਸੰਗਤਾਂ, ਬੁੱਧੀਜੀਵੀ, ਕਥਾਵਾਚਕ, ਪ੍ਰਚਾਰਕ, ਗ੍ਰੰਥੀ ਸਿੰਘ, ਕੀਰਤਨੀ ਜਥੇ, ਕਵੀਸ਼ਰੀ 14 ਮਾਰਚ ਨੂੰ ਨਵੇਂ ਸਾਲ ਦੇ ਸਮਾਗਮ ਸੰਬੰਧੀ ਲਾਮਬੰਦ ਹੋਣ। ਨਾਨਕਸਾਹੀ ਸਿੱਖ ਸੇਵਾ ਸੋਸਾਇਟੀ ਰਜਿਸਟਰਡ ਧਾਰੀਵਾਲ ਦੇ ਸਰਪ੍ਰਸਤ ਜਥੇਦਾਰ ਨਿਰਵੈਲ ਸਿੰਘ, ਮੁੱਖ ਸੇਵਾਦਾਰ ਬਲਦੇਵ ਸਿੰਘ ਨਿਮਾਣਾ, ਸਹਾਇਕ ਮੁੱਖ ਸੇਵਾਦਾਰ ਡਾਕਟਰ ਕਮਲਜੀਤ ਸਿੰਘ ਕੇਜੇ, ਸਕੱਤਰ ਲਖਵਿੰਦਰ ਸਿੰਘ ਪੰਨੂ, ਪ੍ਰੈਸ ਸਕੱਤਰ ਇੰਜੀਨੀਅਰ ਜੇਪੀ ਸਿੰਘ, ਕੈਸ਼ੀਅਰ ਹਰਪ੍ਰੀਤ ਸਿੰਘ ਸੱਭਰਵਾਲ ਅਤੇ ਦਲਜੀਤ ਸਿੰਘ ਛੋਟੇਪੁਰ ਨੇ ਕਿਹਾ ਕਿ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਵਿਖੇ 12 ਮਾਰਚ ਰਾਤ ਨੂੰ ਨਿਸ਼ਕਾਮ ਕੀਰਤਨੀ ਜਥੇ ਗੁਰਦਾਸਪੁਰ ਦੇ ਮੁੱਖ ਸੇਵਾਦਾਰ ਡਾਕਟਰ ਸ਼ਿਵ ਸਿੰਘ ਇਲਾਹੀ ਬਾਣੀ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ, ਜਦਕਿ 13 ਮਾਰਚ ਨੂੰ ਸਿੱਖ ਕੌਮ ਦੇ ਮਹਾਨ ਪ੍ਰਚਾਰਕ, ਕਥਾਵਾਚਕ ਸਿੱਖ ਇਤਿਹਾਸ ਤੋਂ ਜਾਣੂ ਕਰਾਉਣਗੇ ਅਤੇ ਰਾਤ 12 ਵਜੇ ਅਰਦਾਸ ਕਰਕੇ ਨਵਾਂ ਸਾਲ ਦੀ ਆਰੰਭਤਾ ਹੋਵੇਗੀ, ਖੁਸ਼ੀਆਂ ਮਨਾਈਆਂ ਜਾਣਗੀਆਂ, ਅਲੌਕਿਕ ਆਤਿਸ਼ਬਾਜ਼ੀ ਹੋਵੇਗੀ। ਇਸ ਮੌਕੇ ਤੇ ਸਿੱਖ ਵੈਲਫੇਅਰ ਫਾਊਂਡੇਸ਼ਨ ਦੇ ਪੰਕਜ ਸਿੰਘ ਲੇਹਲ, ਮਲਕੀਤ ਸਿੰਘ ਰਣੀਆਂ, ਰਾਮ ਸਿੰਘ, ਗੁਰਮੇਜ ਸਿੰਘ, ਦਵਿੰਦਰ ਸਿੰਘ, ਗੁਰਜੰਟ ਸਿੰਘ, ਪ੍ਰੇਮ ਸਿੰਘ, ਸਿਮਰਬੀਰ ਸਿੰਘ, ਦਲਬੀਰ ਸਿੰਘ, ਗੁਰਕੀਰਤ ਸਿੰਘ, ਜਸਵਿੰਦਰ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਿੰਘ ਜੀ ਔਰ ਸਾਰੀ ਤੁਸੀਂ ਸੰਗਤ ਇੱਥੇ ਪਹੁੰਚੀ ਹੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਨਿਮਾਣਾ ਸਾਹਿਬ ਦੇ ਸਾਰੇ ਬੁਲਾਰੇ ਨੇ ਦੱਸਿਆ, ਬੁਲਾਰੇ ਵੀ ਨਹੀਂ, ਅਸੀਂ ਸਿਰਫ ਇੱਕ ਮੀਟਿੰਗ ਕਰ ਰਹੇ ਹਾਂ ਕਿ ਅਸੀਂ 2 ਸਾਲਾਂ ਤੋਂ ਇੱਕ ਉਪਰਾਲਾ ਸ਼ੁਰੂ ਕੀਤਾ ਕਿ ਨਾਨਕਸ਼ਾਹੀ ਕੈਲੰਡਰ ਜਿਹੜਾ ਹੈਗਾ, ਨਾਨਕਸ਼ਾਹੀ ਜਿਹੜਾ ਸਾਲ ਹੈਗਾ ਸਾਡਾ, ਉਹਨੂੰ ਅਸੀਂ ਸੈਲੀਬ੍ਰੇਟ ਕਰੀਏ। ਸੋ ਉਹਦੇ ਵਿੱਚ ਕਾਮਯਾਬੀ ਵੀ ਮਿਲੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਾਮਯਾਬੀ ਮਿਲੇਗੀ। ਮਕਸਦ ਇਹ ਹੈ ਕਿ ਸਾਰੇ ਧਰਮ ਆਪਣੇ ਵੱਖਰਾ ਵੱਖਰਾ ਉਹਨਾਂ ਦਾ ਸਾਲ ਮਨਾਇਆ ਜਾਂਦਾ ਤੇ ਅਸੀਂ ਵੀ ਜਿਹੜਾ ਹੈਗਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ, ਨਾਨਕਸ਼ਾਹੀ ਸਾਲ ਹੈ, ਉਹਦੀ ਸ਼ੁਰੂਆਤ ਜਿਹੜੀ ਹੈਗੀ ਇੱਕ ਚੇਤ ਤੋਂ ਕਰਨੀ ਹੈ। ਉਹਦੇ ਲਈ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸਿੱਖਾਂ ਨੂੰ ਜਿਹੜੀ ਹੈਗੀ ਉਹ ਬੇਨਤੀ ਕਰ ਰਹੇ ਹਾਂ। ਔਰ ਮਕਸਦ ਜਿਹੜਾ ਸਾਡਾ ਨਿਰੋਲ ਜਿਹੜਾ ਹੈਗਾ ਉਹ ਧਾਰਮਿਕ ਹੈ, ਸਿੱਖ ਪੰਥ ਦੀ, ਸਿੱਖਾਂ ਦੀ ਬੋਲਬਾਲੇ ਲਈ, ਸਿੱਖਾਂ ਦੀ ਚੜ੍ਹਤ ਦੇ ਲਈ ਔਰ ਸਿੱਖਾਂ ਦੀ ਅਗਾਂਹ ਵਧੂ ਸੋਚ ਨੂੰ ਅੱਗੇ ਲਿਜਾਣ ਲਈ। ਮੈਂ ਬੜਾ ਭਾਗਸ਼ਾਲੀ ਹਾਂ ਕਿ ਮੈਂ ਸਿੱਖ ਧਰਮ 'ਚ ਪੈਦਾ ਹੋਇਆ ਔਰ ਸਿੱਖ ਧਰਮ ਇਸ ਟਾਈਮ ਦੁਨੀਆ ਦਾ ਸਭ ਤੋਂ ਇੰਟੈਲੀਜੈਂਟ, ਸਭ ਤੋਂ ਅਮੀਰ ਔਰ ਸਭ ਤੋਂ ਅਗਾਂਹ ਵਧੂ ਸੋਚ ਦਾ ਮਾਲਕ ਧਰਮ ਹੈਗਾ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਹੁਤ ਕੁਝ ਬਖਸ਼ਿਆ। ਅੱਜ ਦੀ ਡੇਟ ਦੇ ਵਿੱਚ ਸਭ ਤੋਂ ਜ਼ਿਆਦਾ ਇਨਕਮ ਟੈਕਸ ਦੇਣ ਵਾਲੇ ਜਿਹੜੇ ਨੇ ਉਹ ਸਿੱਖ ਨੇ, ਸਿੱਖ ਧਰਮ ਦੇ ਲੋਕ ਨੇ ਜਿਹੜੇ ਇਨਕਮ ਟੈਕਸ ਦਿੰਦੇ ਨੇ। ਸੋ ਮਕਸਦ ਸਾਡਾ ਇਹ ਹੈ ਕਿ ਸਾਡਾ ਧਾਰੀਵਾਲ ਜਿਹੜਾ ਸ਼ਹਿਰ ਹੈਗਾ, ਇਹ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਬੁਰਜ ਸਾਹਿਬ ਹੈ। ਗੁਰਦੁਆਰਾ ਬੁਰਜ ਸਾਹਿਬ ਦੇ ਨੂੰ ਅਸੀਂ ਹੈੱਡਕੁਆਟਰ ਮੰਨ ਕੇ ਨੇੜੇ ਤੇੜੇ ਦੇ 25-30 ਜਿਹੜੇ ਪਿੰਡ ਨੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਇਕੱਠੇ ਕਰੀਏ। ਇੱਥੇ ਜਿਹੜੇ ਸਿੱਖ ਸਮਾਗਮ ਜਿਹੜੇ ਨੇ, ਭਾਵੇਂ ਸਾਲ 'ਚ ਦੋ ਕਰੀਏ, ਪਰ ਕਰੀਏ ਵਧੀਆ ਤਰੀਕੇ ਦੇ ਨਾਲ।
ਸੋ ਉਹਦੇ ਨਾਲ ਨਾਲ ਅਸੀਂ ਜਿਹੜੀ ਹੋਰ ਸਿੱਖਾਂ ਦੇ ਵਿੱਚ ਜਿਹੜੀਆਂ ਕੁਰੀਤੀਆਂ ਜਾਂ ਜਿਹੜੇ ਵਿਗਾੜ ਆਏ ਨੇ, ਉਹਨਾਂ ਪ੍ਰਤੀ ਲੋਕਾਂ ਨੂੰ ਜਾਗਰਤ ਕਰਾਂਗੇ ਤੇ ਜਿਹੜੇ ਲੋਕ ਸਾਡੇ ਤੋਂ ਟੁੱਟ ਗਏ ਆ, ਉਹਨਾਂ ਨੂੰ ਨਾਲ ਜੋੜਾਂਗੇ। ਸਿੱਖ ਸੰਗਤ ਜਿਹੜੀ ਸਾਡੇ ਨਾਲ ਟੁੱਟ ਗਈ ਹੈ, ਉਹਨਾਂ ਨੂੰ ਨਾਲ ਜੋੜਾਂਗੇ ਔਰ ਹੋਰਨਾਂ ਨੂੰ ਵੀ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਖਾਸ ਕਰਕੇ ਜਿਹੜੇ ਗਰੀਬ ਸਿੱਖ ਪਰਿਵਾਰ ਨੇ, ਉਹਨਾਂ ਦੀ ਮਦਦ ਕਰਨ ਵਾਸਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ। ਉਹਨਾਂ ਦੀ ਐਜੂਕੇਸ਼ਨ, ਉਹਨਾਂ ਦੀ ਹੈਲਥ, ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਂਦੀਆਂ ਨੇ ਪਰ ਕਿਸੇ ਨੂੰ ਪਤਾ ਨਹੀਂ ਹੁੰਦੀਆਂ। ਅਗਰ ਅਸੀਂ ਸਰਕਾਰ ਦੀ ਤਰਫੋਂ ਮਿਲਣ ਵਾਲੀ ਸਕੀਮਾਂ ਨੂੰ ਹੀ ਲੋਕਾਂ ਨਾਲ ਜੋੜ ਦਈਏ, ਲੋਕਾਂ ਨੂੰ ਦੱਸ ਦਈਏ, ਤੇ ਬਹੁਤ ਸਾਰੇ ਲੋਕ ਜਿਹੜੇ ਸਾਡੇ ਨਾਲ ਜੁੜਨਗੇ। ਇਹੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਅੱਜ ਤੋਂ ਹੀ ਇਹ ਉਪਰਾਲਾ ਸ਼ੁਰੂ ਕਰ ਦੇਣਾ ਹੈਗਾ। ਜਿੱਥੇ ਜਿੱਥੇ ਸਿੱਖ ਪਰਿਵਾਰ ਹੈਗਾ, ਉਹਨੂੰ ਜਿਹੜਾ ਸਾਡਾ ਪਹਿਲੀ ਚੇਤ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਪ੍ਰਤੀ ਜਿਹੜਾ ਹੈਗਾ ਜਾਗਰੂਕ ਕਰਨਾ ਹੈਗਾ। ਪੈਂਫਲੇਟ ਵਗੈਰਾ ਜਾਂ ਸੋਸ਼ਲ ਮੀਡੀਆ ਦੇ ਵਿੱਚ ਸਾਰਾ ਕੁਝ ਤੁਹਾਨੂੰ ਨਾਲ ਨਾਲ ਮਿਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਇਸ ਮਾਧਿਅਮ ਰਾਹੀਂ, ਮੀਡੀਆ ਰਾਹੀਂ ਤੁਸੀਂ ਆਏ ਜੇ, ਤੁਹਾਡਾ ਆਇਆਂ ਇੱਥੇ ਜੀ ਆਇਆਂ ਨੂੰ। ਅਸੀਂ ਇੱਥੇ ਜਿਹੜੀ ਇਕੱਤਰਤਾ ਬੁਲਾਈ ਸੀ, ਨਾਨਕਸ਼ਾਹੀ ਸਿੱਖ ਸੇਵਾ ਸੁਸਾਇਟੀ ਜਿਹੜੀ ਹੈ, ਉਹਨੂੰ ਆਪਾਂ ਹੋਂਦ ਚ ਲਿਆਂਦਾ, ਕਿਉਂਕਿ ਅਸੀਂ ਪਿਛਲੇ 2 ਸਾਲ ਲਗਾਤਾਰ ਜਿਹੜਾ ਹੈ ਨਵਾਂ ਸਾਲ ਜਿਹੜਾ ਖਾਲਸੇ ਦੀਆਂ ਰਹੁ ਰੀਤਾਂ ਮੁਤਾਬਕ ਜਿਹੜਾ ਹੈ ਨਾ, ਉਹਨੂੰ ਆਪਾਂ ਮਨਾਉਂਦੇ ਰਹੇ ਹਾਂ। ਉਸ ਵਿੱਚ ਬੜੀਆਂ ਰੌਣਕਾਂ ਲੱਗ ਰਹੀਆਂ, ਗੁਰੂ ਮਹਾਰਾਜ ਬਖਸ਼ਿਸ਼ ਕਰਦੇ ਰਹੇ ਨੇ। ਲੇਕਿਨ ਇਸ ਵਾਰ ਜੋ ਹੈ ਉਸ ਨੂੰ ਹੋਰ ਚਾਰ ਚੰਨ ਲਾਉਣ ਵਾਸਤੇ ਜਿਹੜਾ ਅਸਾਂ ਨੇ ਇਹ ਜਿਹੜਾ ਹੈ ਪ੍ਰੋਗਰਾਮ ਜਿਹੜਾ ਆਰੰਭਿਆ, ਉਹ ਆਰੰਭਤਾ ਵਾਸਤੇ ਅੱਜ ਸਮੁੱਚੇ ਰਾਗੀ, ਢਾਡੀ, ਕਥਾਵਾਚਕ, ਕੀਰਤਨੀਆ ਸਿੰਘ ਜਿਹੜੇ ਨੇ, ਉਹਨਾਂ ਨੂੰ ਬੁਲਾਉਣ ਦਾ ਇੱਥੇ ਉਪਰਾਲਾ ਕੀਤਾ ਗਿਆ ਸੀ ਕਿ ਉਹ ਆਪਣਾ ਜਿਹੜਾ ਹੁਣ ਆਪਣੇ ਕੋਲ ਡੇਢ ਦੋ ਮਹੀਨਾ ਹੈ, ਉਸ ਵਿੱਚ ਪ੍ਰਚਾਰ ਕਰਨ ਜਾ ਕੇ ਸਾਰੇ ਕਿ ਜਿਹੜਾ ਹੈ ਇਹ ਖਾਲਸੇ ਦਾ ਨਵਾਂ ਸਾਲ ਜਿਹੜਾ ਹੈ 1 ਚੇਤ ਨੂੰ ਜਿਹੜਾ ਹੈ ਭਾਵ ਕਿ ਉਹ 14 ਮਾਰਚ ਨੂੰ ਬਣਦਾ, ਉਸ ਵਾਸਤੇ 12 ਤਰੀਕ ਨੂੰ 29 ਫੱਗਣ, 12 ਤਰੀਕ ਨੂੰ, 12 ਮਾਰਚ ਨੂੰ ਜਿਹੜਾ ਹੈ ਸਾਡੇ ਬਹੁਤ ਸਤਿਕਾਰਯੋਗ ਡਾਕਟਰ ਸ਼ਿਵ ਸਿੰਘ ਜੀ ਦਾ ਨਿਸ਼ਕਾਮ ਕੀਰਤਨੀ ਜਥਾ, ਉਹਨਾਂ ਦੁਆਰਾ ਕੀਰਤਨ ਕੀਤਾ ਜਾਣਾ 10:30, 11 ਵਜੇ ਤੱਕ। ਤੇ 13 ਤਰੀਕ ਵਾਸਤੇ ਜਿਹੜਾ ਹੈ ਬੜੇ ਹੀ ਸੁਚੱਜੇ ਯੋਗ, ਭਾਵੇਂ ਕਿ ਸਾਰੇ ਹੀ ਯੋਗ ਹੁੰਦੇ ਨੇ, ਇਹ ਕੋਈ ਇਹੋ ਜਿਹੀ ਗੱਲ ਨਹੀਂ, ਲੇਕਿਨ ਜਿਹੜੇ ਉਸ ਇਤਿਹਾਸ ਨੂੰ ਬੜੀ ਗਹਿਰਾਈ ਵਿੱਚ ਜਾ ਕੇ, ਡੂੰਘਾਈ ਵਿੱਚ ਜਾ ਕੇ ਚਾਨਣਾ ਪਾਉਣ, ਉਹਨਾਂ ਰਾਗੀ, ਢਾਡੀ, ਕਥਾਵਾਚਕਾਂ ਦਾ ਜਿਹੜਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਉਹ ਇਸ਼ਤਿਹਾਰਾਂ ਰਾਹੀਂ, ਪੋਸਟਰਾਂ ਰਾਹੀਂ ਜਿਹੜਾ ਅਸੀਂ ਨਿੱਜੀ ਤੌਰ ਤੇ ਵੀ ਸੰਪਰਕ ਕਰਨ ਜਾਵਾਂਗੇ, ਤੇ ਉਹ ਸੂਚਿਤ ਕੀਤਾ। ਉਹ 13 ਤਰੀਕ ਰਾਤ ਦਾ ਸਮਾਗਮ ਹੋਵੇਗਾ, ਜਿਹੜਾ 12 ਵਜੇ ਤੱਕ ਰਾਤ ਚੱਲੇਗਾ। 12 ਵੱਜ ਕੇ 1 ਸਕਿੰਟ ਤੇ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ ਵਿੱਚ ਕੀਤੀ ਜਾਏਗੀ। ਗੁਰੂ ਮਹਾਰਾਜ ਜੀ, ਪਿਛਲਾ ਸਾਲ ਜਿਹੜਾ ਤੁਸੀਂ ਲੰਘਾਇਆ, ਤੁਹਾਡੀ ਰਜ਼ਾ ਦੇ ਵਿੱਚ ਚੰਗਾ ਲੰਘਿਆ ਹੈ, ਔਰ ਅਗਲਾ ਜਿਹੜਾ ਆਉਣ ਵਾਲਾ ਸਾਲ ਹੈ, ਗੁਰੂ ਮਹਾਰਾਜ ਜੀ, ਇਹ ਚੜ੍ਹਦੀਆਂ ਕਲਾਂ ਨਾਲ ਗੁਰਸਿੱਖੀ ਜੀਵਨ ਦੇ ਨਾਲ ਜੋੜ ਕੇ ਤੇ ਇਹ ਫੇਰ ਸਾਡਾ ਬਤੀਤ ਕਰਿਓ। ਇਹੋ ਜਿਹੀਆਂ ਅਰਦਾਸਾਂ ਬੇਨਤੀਆਂ ਜਿਹੜੀਆਂ ਨੇ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਜਿਹੜੀਆਂ ਨੇ, ਉੱਥੇ ਆਪਾਂ ਉਹ ਅਰਦਾਸਾਂ ਕਰਾਂਗੇ। ਕਰਕੇ ਉਹ ਨਵਾਂ ਸਾਲ ਦੀ ਜਿਹੜੀ ਆਰੰਭਤਾ ਹੋਵੇਗੀ, ਫਿਰ ਆਤਿਸ਼ਬਾਜ਼ੀ ਚੱਲੇਗੀ। ਜਦੋਂ ਕਿ ਦੂਜਾ ਨਵਾਂ ਸਾਲ ਜਿਹੜਾ ਜਨਵਰੀ ਮਹੀਨੇ ਦਾ ਚੜ੍ਹਦਾ, ਉਹਦੇ ਵਿੱਚ ਵੀ ਆਤਿਸ਼ਬਾਜ਼ੀ ਚੱਲਦੀ, ਲੇਕਿਨ ਇਹ ਜਦੋਂ ਚੱਲੇਗੀ ਨਾ, ਇਹ ਚੱਲਣੀ ਆ, ਇਹ ਪਿਛਲੀ ਵਾਰ ਵੀ ਚੱਲੀ ਸੀ, ਫਿਰ ਉਹ ਸਾਰੇ ਪੁੱਛਣਗੇ ਵੀ ਇਹ ਕਿਉਂ ਚੱਲਣ ਡਈ ਹੈ, ਗੱਲ ਕੀ ਹੈ? ਫਿਰ ਦੱਸਿਆ ਜਾਏਗਾ ਕਿ ਖਾਲਸੇ ਦਾ ਨਵਾਂ ਸਾਲ। ਉਸ ਵਾਸਤੇ ਝੰਡਿਆਂ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਵੱਖ-ਵੱਖ ਘਰਾਂ ਦੇ ਵਿੱਚ, ਨਗਰਾਂ ਵਿੱਚ ਉਹ ਝੰਡੇ ਵੰਡੇ ਜਾਣਗੇ, ਆਪੋ ਆਪਣੇ ਘਰਾਂ ਤੇ ਆਪਾਂ ਸਜਾਵਾਂਗੇ ਤਾਂ ਕਿ ਕੋਈ ਪੁੱਛੇਗਾ ਤੇ ਪਤਾ ਲੱਗੇਗਾ ਕਿ ਇਹ ਨਵਾਂ ਸਾਲ ਖਾਲਸੇ ਦਾ ਜਿਹੜਾ ਚੜ੍ਹਨਾ। ਇਹ ਰਹੁ ਰੀਤਾਂ ਜਿਹੜੀਆਂ ਨੇ, ਉਹਨਾਂ ਨੂੰ ਆਪਾਂ ਇਹ ਨਾਨਕਸਾਹੀ ਸਿੱਖ ਸੇਵਾ ਸੋਸਾਇਟੀ ਰਾਹੀਂ ਜਿਹੜਾ ਨੇ ਉਹ ਘਰ ਘਰ ਤੱਕ ਪਹੁੰਚਾਉਣੀਆਂ ਨੇ। ਇਹ ਤੇ ਜੇ ABC ਤੋਂ ਸ਼ੁਰੂ ਕਰ ਰਹੇ ਆ, ਇਹ ਆਪਾਂ Z ਤੱਕ ਜਦੋਂ ਗਏ, ਗੁਰੂ ਮਹਾਰਾਜ ਹੋਰ ਰੰਗ ਲਾਉਣਗੇ। ਬੜੀ ਬੜੀਆਂ ਸੁਚੱਜੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਨਾਲ ਨੇ, ਹੋਰ ਵੀ ਸਾਰਿਆਂ ਨੂੰ ਆਪਾਂ ਨਾਲ ਲੈ ਕੇ ਇੱਕ ਪਰਿਵਾਰ ਬਣਾ ਕੇ ਆਪਾਂ ਨੇ ਇਸ ਪ੍ਰੋਗਰਾਮ ਨੂੰ ਜਿਹੜਾ ਇਸ ਨੂੰ ਨੇਪਰੇ ਚਾੜ੍ਹ ਕੇ ਅਗਲੇ ਪ੍ਰੋਗਰਾਮ ਜਿਹੜੇ ਨਿਯਤ ਕੀਤੇ ਹੋਏ ਨੇ, ਤੈਅ ਕੀਤੇ ਹੋਏ ਨੇ, ਉਹਨਾਂ ਦੇ ਆਪਾਂ ਜਿਹੜਾ ਹੈ ਆਪਾਂ ਮੁਕਾਮ ਤੇ ਉਸ ਤੇ ਪਹੁੰਚਣਾ ਹੈ। ਸੋ ਇਸ ਕਰਕੇ ਅੱਜ ਦੀ ਜਿਹੜੀ ਮੀਟਿੰਗ ਹੈ, ਇਹਨਾਂ ਸਾਰੇ ਬੁੱਧੀਜੀਵੀਆਂ ਦੀ ਆਪਾਂ ਨੇ ਬੁਲਾਈ ਸੀ। ਬੜੀ ਵਧੀਆ ਤਰੀਕੇ ਦੇ ਨਾਲ ਸੁਚੱਜੇ ਨਾਲ ਹੋਈ ਹੈ। ਵੱਡੇ ਚਾਰ ਚੰਨ ਤੁਸਾਂ ਲਾ ਤੇ ਜਿਹੜੇ ਮੀਟਿੰਗ ਇਸ ਗੁਰਦੁਆਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦੇ ਮਹਾਨ ਔਰ ਪਵਿੱਤਰ ਸਥਾਨ ਗੁਰਦੁਆਰਾ ਬੁਰਜ ਸਾਹਿਬ ਜੀ ਵਿਖੇ ਜਿਹੜਾ ਹੋ ਰਿਹਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੂਰਨ ਤੌਰ ਤੇ ਸਹਿਯੋਗ ਹੋਵੇਗਾ। ਬਾਬਾ ਜੋਗਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਪੂਰਨ ਸਹਿਯੋਗ ਉਹਨਾਂ ਦਾ ਹੋਵੇਗਾ, ਹੋਰ ਵੀ ਸਭਾ ਸੁਸਾਇਟੀਆਂ ਦਾ ਹੋਵੇਗਾ, ਗੁਰਦੁਆਰਾ ਸਾਹਿਬਾਨ ਜਿਹੜੇ ਹੈਗੇ ਨੇ ਉਹਨਾਂ ਦੀਆਂ ਸਾਰੀਆਂ ਕਮੇਟੀਆਂ ਦਾ ਯੋਗਦਾਨ ਹੋਵੇਗਾ, ਉਹਨਾਂ ਸਾਰੇ ਰਾਗੀ ਜਥਿਆਂ ਦਾ ਯੋਗਦਾਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।